Brought you by Independence. कण कण में स्वाद, कण कण में भारत।
ਕੀਤੀ ਆ, ਪਹਿਲੇ ਕ੍ਰਿਕਟ ਸੀ, ਹੁਣ ਹਾਕੀ ਹਾਕੀ ਹੋ ਰਹੀ ਆ। ਮੈਂ ਤੇ ਮੈਂ ਤਾਂ ਇਹੀ ਅਪੀਲ ਕਰਦਾ ਸਾਰਿਆਂ ਨੂੰ ਕਿ ਜਿਹੜੀ ਵੀ ਸਪੋਰਟ ਹੋਵੇ, ਤੁਸੀਂ ਇਕੁਅਲ ਰੱਖੋ ਸਾਰੋ ਸਾਰਿਆਂ ਨੂੰ। ਹਾਂਜੀ, ਕਿਉਂਕਿ ਸਾਰੇ ਪਲੇਅਰਾਂ ਦੀ ਮਿਹਨਤ ਰਹਿੰਦੀ ਹੈ, ਸਾਰੇ ਸਪੋਰਟਸ ਦੀ ਮਿਹਨਤ ਰਹਿੰਦੀ ਆ।
ਮਿਹਨਤ ਤੁਸੀਂ ਕਰ
ਜਿੰਨਾ ਤੁਸੀਂ ਇਕੁਅਲ ਰੱਖੋਗੇ, ਉਨਾ ਹੋਰ ਸਾਰਿਆਂ ਨੂੰ ਹਾਰਡ ਵਰਕ ਕਰਨ ਦਾ ਮੌਕਾ ਮਿਲੂਗਾ।
ਕਰਾਇਆ ਤੁਸੀਂ ਤੇ ਉਦੋਂ ਫਿਰ ਕੀ ਮਾਹੌਲ ਸੀ ਡਰੈਸਿੰਗ ਰੂਮ 'ਚ? ਫੋਨ ਆ ਰਹੇ ਨੇ, ਭੰਗੜੇ ਪੈ ਰਹੇ ਨੇ, ਸਭ ਤੋਂ ਵੱਧ ਭੰਗੜਾ ਕਿਹਨੇ ਪਾਇਆ?
ਬਿਲਕੁਲ ਜੀ, ਸਾਰਿਆਂ ਨੇ ਪਾਇਆ, ਕਿਉਂਕਿ ਸ਼੍ਰੀ ਭਾਈ ਨੇ ਜ਼ਿਆਦਾ ਪਾਇਆ, ਕਿਉਂਕਿ ਸ਼੍ਰੀ ਜੀ ਦੀ ਲਾਸਟ ਮੈਚ ਸੀਗਾ, ਲਾਸਟ ਓਲੰਪਿਕ ਸੀਗੀ ਤੇ।
ਜੋ ਲੋਕਾਂ ਨੂੰ ਬੜਾ ਇੰਟਰਸਟ ਹੈ। ਤੁਹਾਡੇ ਪੇਰੈਂਟਸ ਕਹਿ ਰਹੇ ਸੀ ਕਿ ਹੁਣ ਵਿਆਹ ਦੀ ਤਰੀਕ ਵੀ ਪੱਕੀ ਕਰਨੀ ਹੈ।
ਨਹੀਂ ਮੈਡਮ ਜੀ, ਹਲੇ ਕੁਛ ਨਹੀਂ ਪਤਾ, ਬਾਕੀ ਦੇਖੋ ਜੀ।
ਫਰਵਰੀ ਕੁਝ ਇਸ਼ਾਰਾ ਕੀਤਾ ਸੀ, ਦੱਸੋ ਥੋੜਾ ਜਿਹਾ।
ਉਹ ਤਾਂ ਵੈਸੇ ਮੈਂ ਕਹਿ ਦਿੱਤਾ ਕਿਉਂਕਿ ਉਹ ਪਿੱਛੇ ਪੈ ਗਏ ਸੀਗੇ ਉੱਥੇ ਜਿਹੜੇ, ਤੇ ਹਲੇ ਦੇਖੋ ਜੀ, ਹਲੇ ਕੁਛ ਨਹੀਂ ਪਤਾ, ਬਾਕੀ ਵਿਆਹ ਤਾਂ ਹੋਣਾ ਹੀ ਹੈ ਇੱਕ ਨਾ ਇੱਕ ਦਿਨ ਜੀ।
ਹਿੰਟ ਤਾਂ ਦੇ ਦਿਓ।
ਹਿੰਟ ਹਲੇ ਕਿੱਦਾਂ ਦੇ ਦੇਵਾਂ ਜੀ, ਬਾਕੀ ਦੇਖ
ਹੁਣ ਤਾਂ ਰਿਸ਼ਤੇ ਬੜੇ ਆ ਰਹੇ ਹੋਣਗੇ ਘਰ।
ਇਹ ਤਾਂ ਘਰਦਿਆਂ ਨੂੰ ਪਤਾ, ਮੈਂ ਤਾਂ ਇਹ ਚੀਜ਼ਾਂ 'ਚ ਹਲੇ ਨਹੀਂ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak। ਹਾਕੀ ਖਿਡਾਰੀਆਂ ਦੀ ਹਰ ਪਾਸੇ ਬੱਲੇ ਬੱਲੇ ਹੋ ਰਹੀ ਹੈ ਕਿਉਂਕਿ ਬ੍ਰੌਂਜ਼ ਮੈਡਲ ਇਹ ਟੀਮ ਓਲੰਪਿਕ 'ਚ ਜਿੱਤ ਕੇ ਆਈ ਹੈ। ਇੱਕ ਦੂਜੀ ਵਾਰ ਲਗਾਤਾਰ ਕਿ ਇਸ ਟੀਮ ਨੇ ਦੇਸ਼ ਦਾ ਮਾਣ ਵਧਾਇਆ ਹੈ ਤੇ ਪੰਜਾਬੀ ਖਿਡਾਰੀਆਂ ਦੀ ਇਸ ਟੀਮ 'ਚ ਭਰਮਾਰ ਹੈ। ਸਾਡੇ ਨਾਲ Mandeep Singh ਨੇ, ਬਹੁਤ ਬਹੁਤ ਸਵਾਗਤ Punjab Tak ਤੇ ਤੁਹਾਡਾ। ਤੇ ਥੋੜਾ ਘੱਟ ਬੋਲਦੇ ਹੋ ਤੁਸੀਂ, ਅਸੀਂ ਦੇਖਿਆ।
Thank you so much madam ਜੀ। ਨਹੀਂ ਨਹੀਂ ਮੈਡਮ ਜੀ, ਇਦਾਂ ਨਹੀਂ ਹੈ ਜੀ, ਘੱਟ ਤਾਂ ਨਹੀਂ ਬੋਲੀਦਾ, ਬੋਲਦੇ ਆ ਬਟ।
ਮੁੱਖ ਮੰਤਰੀ ਸਾਹਿਬ ਨੇ ਬੁਲਾਇਆ ਤੁਹਾਨੂੰ ਸਟੇਜ ਤੇ ਤੇ
ਹਾਂਜੀ, ਸਭ ਤੋਂ ਪਹਿਲੇ ਬਹੁਤ ਪ੍ਰਾਊਡ ਫੀਲ ਕਰ ਰਹੇ ਹਾਂ ਕਿ ਮੁੱਖ ਮੰਤਰੀ ਸਰ ਨੇ ਸਾਨੂੰ ਸਟੇਜ ਤੇ ਬੁਲਾਇਆ, ਬਟ ਉਸ ਟਾਈਮ ਫਸਟ ਟਾਈਮ ਬੋਲੇ ਆ ਤੇ ਥੋੜਾ ਸ਼ਾਈ ਫੀਲ ਕਰ ਰਹੇ ਸੀ, ਬਟ ਸਟਿਲ ਬਹੁਤ ਵਧੀਆ ਗੱਲਾਂ ਸ਼ੇਅਰ ਕੀਤੀਆਂ ਸਰ ਨਾਲ, ਤੇ ਸਰ ਨੇ ਵੀ ਸਾਡੇ ਨਾਲ ਬਹੁਤ ਗੱਲਾਂ ਸ਼ੇਅਰ ਕੀਤੀਆਂ ਹਾਕੀ ਬਾਰੇ। ਜੀ
ਮਤਲਬ ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਪੰਜਾਬ ਦਾ, ਦੇਸ਼ ਦਾ ਮਾਣ ਵਧਾਇਆ ਹੈ, ਕਿ ਅੱਜ ਸਾਰੇ ਮਤਲਬ ਹਾਕੀ ਖਿਡਾਰੀਆਂ ਬਾਰੇ ਜਾਣਨਾ ਚਾਹੁੰਦੇ ਨੇ ਕਿ ਅੱਛਾ ਇਸ ਦਾ ਨਾਮ ਕੀ ਹੈ, ਕਿੱਥੋਂ ਹੈ, ਇੰਨੀ ਸੋਹਣੀ ਖੇਡ ਖੇਡੀ ਹੈ। ਤੁਹਾਨੂੰ ਇੱਕ ਸੈਲੀਬ੍ਰਿਟੀ ਫੀਲ ਤੁਹਾਨੂੰ ਵੀ ਹੋ ਰਿਹਾ ਹੋਵੇਗਾ, ਇੰਨੇ ਕੈਮਰੇ ਤੁਹਾਨੂੰ ਦੇਖ ਰਹੇ ਨੇ, ਹਰ ਕੋਈ ਤੁਹਾਡੇ ਬਾਰੇ ਜਾਣਨਾ।
ਜੀ ਬਿਲਕੁਲ ਮੈਡਮ ਜੀ, ਬਹੁਤ ਵੱਡੀ ਗੱਲ ਆ ਕਿ ਬੈਕ ਟੂ ਬੈਕ ਮੈਡਲ ਜਿੱਤਣਾ ਇੰਨੇ ਟਾਈਮ ਬਾਅਦ ਤੇ ਹਾਕੀ ਨੂੰ ਉੱਪਰ ਲੈ ਕੇ ਆਉਣਾ, ਕਿਉਂਕਿ ਸਾਡਾ ਇਹੀ ਏਮ ਸੀਗਾ ਕਿ ਅਸੀਂ ਮੈਡਲ ਲੈ ਕੇ ਆਉਣਾ ਇਸ ਵਾਰ, ਕਿਉਂਕਿ ਲਾਸਟ ਟਾਈਮ ਬ੍ਰਾਊਨਜ਼ ਆਇਆ ਸੀਗਾ, ਇਸ ਵਾਰ ਅਸੀਂ ਆਪਣਾ ਕਲਰ ਚੇਂਜ ਕਰਨਾ ਚਾਹੁੰਦੇ ਸੀ, ਬਟ ਸਟਿਲ ਅਸੀਂ ਸੈਮੀਫਾਈਨਲ ਥੋੜਾ ਹਰਟ ਹੋਏ ਸੀਗੇ ਤੇ ਬਟ ਸਟਿਲ ਇਹੀ ਸੀਗਾ ਕਿ ਚਿਨ ਅਪ ਕਰਕੇ ਸਾਰੇ ਪਲੇਅਰਾਂ ਨੇ ਇੱਕ ਦੂਜੇ ਤੇ ਟਰਸਟ ਕੀਤਾ ਤੇ ਉਹੀ ਮੈਡਲ ਲੈ ਕੇ ਆਏ ਆ। ਤੇ ਹਾਕੀ ਬਿਲਕੁਲ ਜੀ, ਜਿੱਥੇ ਜਿੱਥੇ ਦੇਖੀਏ ਹਾਕੀ ਆ ਰਹੀ ਹੈ ਤੇ ਬਹੁਤ ਪ੍ਰਾਊਡ ਫੀਲ ਕਰ ਰਹੇ ਹਾਂ ਜੀ।
ਅੱਗੇ ਅਸੀਂ ਦੇਖਦੇ ਸੀ ਕ੍ਰਿਕਟ ਦੇ ਮੈਚ ਨੂੰ ਕਰੋੜਾਂ ਲੋਕ ਦੇਖਦੇ ਨੇ, ਪਰ ਹੁਣ ਹਾਕੀ ਜੋ ਹੈ ਕਰੋੜਾਂ ਲੋਕਾਂ ਦੀ ਫੇਵਰੇਟ ਗੇਮ ਬਣ ਚੁੱਕੀ ਹੈ। ਅਸੀਂ ਦੇਖਿਆ ਕਿ ਓਲੰਪਿਕ ਦਾ ਜਦੋਂ ਮੈਚ ਚੱਲ ਰਿਹਾ ਸੀ, ਹਰ ਕਿਸੇ ਦੇ ਧੜਕਣਾਂ ਤੇਜ਼ ਹੋ ਰਹੀਆਂ ਸੀ, ਉਹ ਆਖਿਰ ਤੱਕ ਸਮਝ ਨਹੀਂ ਆ ਰਿਹਾ ਸੀ ਉਹ ਹੋ ਇੰਡੀਆ ਦੇ ਹੱਥੋਂ ਮੈਚ ਨਾ ਚਲਾ।
ਜੀ ਜੀ ਬਿਲਕੁਲ ਬਿਲਕੁਲ ਜੀ, ਕਿਉਂਕਿ ਦੇਖੋ ਥਰਡ ਫੋਰਥ ਦਾ ਜਿਹੜਾ ਮੈਚ ਹੁੰਦਾ ਆ ਬ੍ਰੌਂਜ਼ ਮੈਡਲ ਦਾ, ਬਹੁਤ ਟਫ ਹੁੰਦਾ ਆ, ਕੁਝ ਵੀ ਹੋ ਸਕਦਾ ਉਸ ਤੇ। ਤੇ ਸਾਡਾ ਇਹੀ ਸੀਗਾ ਕਿ ਇਹੀ ਮੈਚ ਲੈ ਨਿਕਲਣਾ ਹੀ ਆ, ਜਿੱਦਾਂ ਮਰਜ਼ੀ ਜਿੱਤ ਕੇ ਨਿਕਲਣਾ ਆ, ਤੇ ਫਾਈਨਲੀ ਜਿੱਤੇ ਆ। ਤੇ ਬਿਲਕੁਲ ਜੀ, ਜਿੱਦਾਂ ਤੁਸੀਂ ਗੱਲ ਕੀਤੀ ਆ, ਪਹਿਲੇ ਕ੍ਰਿਕਟ ਸੀ, ਹੁਣ ਹਾਕੀ ਹਾਕੀ ਹੋ ਰਹੀ ਆ। ਮੈਂ ਤੇ ਮੈਂ ਤਾਂ ਇਹੀ ਅਪੀਲ ਕਰਦਾ ਸਾਰਿਆਂ ਨੂੰ ਕਿ ਜਿਹੜੀ ਵੀ ਸਪੋਰਟ ਹੋਵੇ, ਤੁਸੀਂ ਇਕੁਅਲ ਰੱਖੋ ਸਾਰੋ ਸਾਰਿਆਂ ਨੂੰ। ਹਾਂਜੀ, ਕਿਉਂਕਿ ਸਾਰੇ ਪਲੇਅਰਾਂ ਦੀ ਮਿਹਨਤ ਰਹਿੰਦੀ ਹੈ, ਸਾਰੇ ਸਪੋਰਟਸ ਦੀ ਮਿਹਨਤ ਰਹਿੰਦੀ ਆ।
ਮਿਹਨਤ ਤੁਸੀਂ ਕਰ
ਜਿੰਨਾ ਤੁਸੀਂ ਇਕੁਅਲ ਰੱਖੋਗੇ, ਉਨਾ ਹੋਰ ਸਾਰਿਆਂ ਨੂੰ ਹਾਰਡ ਵਰਕ ਕਰਨ ਦਾ ਮੌਕਾ ਮਿਲੂਗਾ।
ਪ੍ਰੈਸ਼ਰ ਫੀਲ ਕਰਦੇ ਹੋ ਜਦੋਂ ਇੰਨੇ, ਹਾਲਾਂਕਿ ਤੁਸੀਂ ਸੋਸ਼ਲ ਮੀਡੀਆ ਤੋਂ ਦੂਰ ਰਹੇ ਹੋ, ਮੈਨੂੰ ਹਰਮਨ ਦੱਸ ਰਹੇ ਸੀ ਕਿ ਤੁਸੀਂ ਬਿਲਕੁਲ ਵਰਤਿਆ ਨਹੀਂ ਸੋਸ਼ਲ ਮੀਡੀਆ, ਪਰ ਇੱਕ ਫਿਰ ਵੀ ਪ੍ਰੈਸ਼ਰ ਤਾਂ ਰਹਿੰਦਾ ਕਿ ਰੰਗ ਬਦਲਣ ਗਏ ਹੋ ਤੁਸੀਂ ਮੈਡਲ ਦਾ, ਤੇ ਉਹ ਉਸ ਤਰ੍ਹਾਂ ਦੀ ਖੇਡ ਖੇਡਣੀ ਕਿ ਤੁਸੀਂ ਉਮੀਦਾਂ ਤੇ ਖਰੇ ਉਤਰੋਗੇ।
ਹਾਂਜੀ ਹਾਂਜੀ ਬਿਲਕੁਲ।
ਤੁਸੀਂ ਆਪਣੇ ਜੋ ਐਕਸਪੈਕਟੇਸ਼ਨ ਹੈ ਹੋਰਾਂ ਦੀ ਨਹੀਂ, ਤੁਸੀਂ ਆਪਣੀ ਖੇਡ ਨੂੰ ਹੋਰ ਚਮਕਾਉਣਾ ਹੈ, ਆਪਣਾ ਵਧੀਆ ਪ੍ਰਦਰਸ਼ਨ ਦੇਣਾ ਹੈ, ਉਹ ਕਿਸ ਤਰ੍ਹਾਂ ਦਾ ਪ੍ਰੈਸ਼ਰ ਰਹਿੰਦਾ?
ਮੈਡਮ ਜੀ, ਬਲੀਵ ਹੋਣਾ ਚਾਹੀਦਾ ਜੀ। ਸਾਡੇ 'ਚ ਬਲੀਵ ਸੀਗਾ ਇੱਕ ਪਲੇਅਰਾਂ 'ਚ, ਕਿਉਂਕਿ ਵਨ ਟੀਮ ਵਨ ਡ੍ਰੀਮ ਅਸੀਂ ਬੋਲਦੇ ਹਾਂ। ਜਿੰਨਾ ਤੁਸੀਂ ਤੁਹਾਡੇ ਤੇ ਬਲੀਵ ਰਹੂਗਾ, ਪ੍ਰੈਸ਼ਰ ਜਿੰਨਾ ਮਰਜ਼ੀ ਆ ਜਾਵੇ, ਨਹੀਂ ਤੁਸੀਂ ਹੈਂਡਲ ਕਰ ਸਕਦੇ। ਕਿੱਦਾਂ ਹੈਂਡਲ ਕਰਨਾ ਆ, ਉਹ ਸਾਡੇ ਉੱਪਰ ਆ, ਤੇ ਉਹ ਚੀਜ਼ ਸਾਨੂੰ ਸਿਖਾਈ ਗਈ ਆ ਆਲਰੇਡੀ। ਤੇ ਬਿਲਕੁਲ ਜਿੱਦਾਂ ਤੁਸੀਂ ਕਿਹਾ ਕਿ ਕਿਉਂਕਿ ਸਾਡਾ ਮੇਨ ਟਾਰਗੇਟ ਹੀ ਇਹ ਸੀਗਾ, ਜਦੋਂ ਅਸੀਂ ਇੱਥੋਂ ਗਏ ਸੀਗੇ ਓਲੰਪਿਕ ਲਈ, ਦਿੱਲੀ ਤੋਂ ਨਿਕਲੇ ਸੀਗੇ, ਤੇ ਸਾਡਾ ਮੇਨ ਇਹੀ ਸੀਗਾ ਕਿ ਜਿਹੜੇ ਆ ਪੰਦਰਾਂ ਸਤਾਰਾਂ ਦਿਨ ਆ, ਇਹ ਪੂਰਾ ਤੁਸੀਂ ਹਾਕੀ ਨੂੰ ਦੇਣੇ ਆ। ਠੀਕ ਹੈ, ਫੈਮਿਲੀ ਨਾਲ ਗੱਲ ਕਰ ਸਕਦੇ ਆ, ਬਟ ਜਿਹੜੇ ਸਤਾਰਾਂ ਦਿਨ ਆ ਤੁਸੀਂ ਹਾਕੀ ਨੂੰ ਦੇਣੇ ਆ, ਕਿ ਇਹ ਨਾ ਹੋਵੇ ਕਿ ਬਸ ਓਲੰਪ ਨਾਂ ਦੇ ਅੱਗੇ ਓਲੰਪੀਅਨ ਲਿਖਿਆ ਗਿਆ ਹੋਵੇ। ਲਾਸਟ ਟਾਈਮ ਵੀ ਇਦਾਂ ਸੀਗਾ, ਨਾਂ ਦੇ ਅੱਗੇ ਓਲੰਪੀਅਨ ਨਹੀਂ ਲਿਖਾਉਣਾ, ਮੈਡਲ ਜਦ ਲੈ ਕੇ ਆਉਣਾ ਆ, ਇਹ ਚੀਜ਼ ਸੀਗੀ ਤੇ ਬਹੁਤ ਪ੍ਰਾਊਡ ਫੀਲ ਕਰ ਰਹੇ
ਤੇ ਕਿਹੜਾ ਮੈਚ ਤੁਹਾਨੂੰ ਲੱਗਾ ਕਿ ਬਈ ਇਹ ਸਭ ਤੋਂ ਔਖਾ ਮੈਚ ਸੀ, ਕਿਹੜਾ ਮੈਚ ਸੀ?
ਹਾਂ। ਦੇਖੋ ਮੈਡਮ ਜੀ, ਓਲੰਪਿਕ 'ਚ ਸਾਰੇ ਮੈਚ ਬਹੁਤ ਔਖੇ ਹੁੰਦੇ ਆ, ਤੇ ਸਾਡਾ ਮੇਨ ਫੋਕਸ ਇਹੀ ਸੀਗਾ ਜਦੋਂ ਅਸੀਂ ਪੂਲ ਲੀਗ ਮੈਚ ਖੇਡ ਰਹੇ ਸੀਗੇ ਤੇ ਆਸਟ੍ਰੇਲੀਆ ਨਾਲ ਸੀਗਾ ਸਾਡਾ ਕਿ ਇਹਨਾਂ ਤੋਂ ਹੀ ਜਿੱਤਣਾ ਆ, ਕਿਉਂਕਿ ਲਾਸਟ ਜਿੱਦਾਂ ਹਰਮਨ ਨੇ ਦੱਸਿਆ ਸੀਗਾ ਕਿ ਅਸੀਂ ਪੰਜ ਛੇ ਮੈਚ ਖੇਲ ਕੇ ਆਏ ਸੀਗੇ ਸੀਰੀਜ਼ ਤੇ ਅਸੀਂ ਇੱਕ ਵੀ ਨਹੀਂ ਜਿੱਤੇ ਸੀਗੇ। ਤੇ ਜਦੋਂ ਵੀ ਸਾਨੂੰ ਕੋਈ ਪੁੱਛਦਾ ਸੀਗਾ ਤੇ ਇਹੀ ਪੁੱਛਦਾ ਆਸਟ੍ਰੇਲੀਆ ਨਾਲ ਤੁਹਾਡਾ ਮੈਚ ਆ, ਕੀ ਤੁਹਾਡਾ ਚੱਲੂਗਾ, ਤੇ ਅਸੀਂ ਇਹੀ ਸ਼ੋਅ ਕਰਨਾ ਹੀ ਦਿਖਾਉਣਾ ਸੀਗਾ ਕਿ ਹਾਂ ਅਸੀਂ ਇਹਨਾਂ ਤੋਂ ਜਿੱਤਣਾ ਹੀ ਆ। ਤੇ ਅਸੀਂ ਸ਼ੋਅ ਕਰਨਾ ਸੀ, ਅਸੀਂ ਜਿੰਨੀ ਹਾਕੀ ਖੇਲੀ ਆ, ਜਿੰਨੀ ਅਸੀਂ ਲਰਨਿੰਗ ਪੁਆਇੰਟ ਰੱਖੇ ਆਪਣੇ ਮਾਈਂਡ 'ਚ, ਉਹ ਅਸੀਂ ਸ਼ੋਅ ਕਰਨੇ ਸੀਗੇ। ਤੇ ਬਹੁਤ ਵਧੀਆ ਗੱਲ ਹੈ ਕਿ ਬਾਵਨ ਈਅਰ ਦੇ ਬਾਅਦ ਅਸੀਂ ਆਸਟ੍ਰੇਲੀਆ ਨੂੰ ਹਰਾਇਆ।
ਵਾਹਿਗੁਰੂ ਦਾ ਨਾਮ ਲੈ ਕੇ ਮੈਦਾਨ 'ਚ ਜਾਂਦੇ ਸੀ ਫਿਰ ਅਰਦਾਸ ਤੁਸੀਂ ਮੈਦਾਨ 'ਚ ਵੀ ਕਰ?
ਬਿਲਕੁਲ ਬਿਲਕੁਲ ਜੀ, ਉਹ ਤੇ ਐਵਰੀ ਐਵਰੀ ਸਟੈਪ ਤੇ ਅਸੀਂ ਵਾਹਿਗੁਰੂ ਦਾ ਨਾਮ ਲੈਂਦੇ ਆ। ਤੇ ਬਿਲਕੁਲ ਜਦੋਂ ਜੀਬੀ ਨਾਲ ਮੈਚ ਸੀਗਾ ਸ਼ੂਟ ਆਊਟ ਤੇ, ਜਿੱਦਾਂ ਸੀਐਮ ਸਰ ਨੇ ਬੋਲਿਆ ਅਰਦਾਸ ਕਰਦਾ ਸੀਗਾ, ਬਿਲਕੁਲ ਜੀ ਕਰਦੇ ਸੀਗੇ, ਕਿਉਂਕਿ ਸਾਨੂੰ ਇਹ ਸੀਗਾ ਇਹ ਮੈਚ ਕੱਢਣਾ ਆ ਇਹ।
ਤੇ ਜਦੋਂ ਮੈਚ ਜਿੱਤਿਆ ਫਾਈਨਲ, ਜਦੋਂ ਸਪੇਨ ਨੂੰ ਹਰਾਇਆ ਤੁਸੀਂ, ਤੇ ਉਦੋਂ ਫਿਰ ਕੀ ਮਾਹੌਲ ਸੀ ਡਰੈਸਿੰਗ ਰੂਮ 'ਚ? ਫੋਨ ਆ ਰਹੇ ਨੇ, ਭੰਗੜੇ ਪੈ ਰਹੇ ਨੇ, ਸਭ ਤੋਂ ਵੱਧ ਭੰਗੜਾ ਕਿਹਨੇ ਪਾਇਆ?
ਬਿਲਕੁਲ ਜੀ, ਸਾਰਿਆਂ ਨੇ ਪਾਇਆ, ਕਿਉਂਕਿ ਸ਼੍ਰੀ ਭਾਈ ਨੇ ਜ਼ਿਆਦਾ ਪਾਇਆ, ਕਿਉਂਕਿ ਸ਼੍ਰੀ ਜੀ ਦੀ ਲਾਸਟ ਮੈਚ ਸੀਗਾ, ਲਾਸਟ ਓਲੰਪਿਕ ਸੀਗੀ ਤੇ ਬਾਅਦ ਚ ਉਹਨਾਂ ਨੇ ਰਿਟਾਇਰਮੈਂਟ ਲੈਣਾ ਸੀਗਾ ਤੇ ਅਸੀਂ ਉਹਨਾਂ ਲਈ ਵੀ ਖੇਲਣਾ ਸੀਗਾ ਲਾਸਟ ਮੈਚ, ਉਹਨਾਂ ਲਈ ਜਿੱਤਣਾ ਸੀਗਾ ਇਹ ਮੈਚ।
ਅੱਛਾ, ਹੁਣ ਮੈਂ ਜਿਵੇਂ ਕਿਹਾ ਕਿ ਅੱਗੇ ਕ੍ਰਿਕਟ ਦੇ ਖਿਡਾਰੀਆਂ ਦੀ ਪਰਸਨਲ ਜ਼ਿੰਦਗੀ 'ਚ ਵੀ ਲੋਕਾਂ ਨੂੰ ਬੜਾ ਇੰਟਰਸਟ ਹੁੰਦਾ, ਹੁਣ ਹਾਕੀ ਖਿਡਾਰੀਆਂ ਦੇ ਪਰਸਨਲ ਜ਼ਿੰਦਗੀ 'ਚ ਵੀ ਲੋਕਾਂ ਨੂੰ ਬੜਾ ਇੰਟਰਸਟ ਹੈ। ਤੁਹਾਡੇ ਪੇਰੈਂਟਸ ਕਹਿ ਰਹੇ ਸੀ ਕਿ ਹੁਣ ਵਿਆਹ ਦੀ ਤਰੀਕ ਵੀ ਪੱਕੀ ਕਰਨੀ ਹੈ।
ਨਹੀਂ ਮੈਡਮ ਜੀ, ਹਲੇ ਕੁਛ ਨਹੀਂ ਪਤਾ, ਬਾਕੀ ਦੇਖੋ ਜੀ।
ਤੁਸੀਂ ਫਰਵਰੀ ਕੁਝ ਇਸ਼ਾਰਾ ਕੀਤਾ ਸੀ, ਦੱਸੋ ਥੋੜਾ ਜਿਹਾ
ਉਹ ਤਾਂ ਵੈਸੇ ਮੈਂ ਕਹਿ ਦਿੱਤਾ ਕਿਉਂਕਿ ਉਹ ਪਿੱਛੇ ਪੈ ਗਏ ਸੀਗੇ ਉੱਥੇ ਜਿਹੜੇ, ਤੇ ਹਲੇ ਦੇਖੋ ਜੀ, ਹਲੇ ਕੁਛ ਨਹੀਂ ਪਤਾ, ਬਾਕੀ ਵਿਆਹ ਤਾਂ ਹੋਣਾ ਹੀ ਹੈ ਇੱਕ ਨਾ ਇੱਕ ਦਿਨ ਜੀ।
ਕੁਝ ਹਿੰਟ ਤਾਂ ਦੇ ਦਿਓ।
ਹਿੰਟ ਹਲੇ ਕਿੱਦਾਂ ਦੇ ਦੇਵਾਂ ਜੀ, ਬਾਕੀ ਦੇਖ
ਹੁਣ ਤਾਂ ਰਿਸ਼ਤੇ ਬੜੇ ਆ ਰਹੇ ਹੋਣਗੇ ਘਰ,
ਇਹ ਤਾਂ ਘਰਦਿਆਂ ਨੂੰ ਪਤਾ, ਮੈਂ ਤਾਂ ਇਹ ਚੀਜ਼ਾਂ 'ਚ ਹਲੇ ਨਹੀਂ ਜਾ।
ਤੁਸੀਂ ਇੰਟਰਸਟ ਨਹੀਂ ਲੈਂਦੇ? ਘਰਦਿਆਂ ਨੂੰ ਪੁੱਛਦੇ ਨਹੀਂ? ਉਹ ਘਰਦੇ ਤੁਹਾਨੂੰ ਤਾਂ ਪੁੱਛਦੇ ਹੋਣਗੇ ਕਿ ਬਾਈ ਹੁਣ ਦੋ ਵਾਰੀ।
ਜਿੱਤ ਲਿਆ ਹੈ ਤੇ ਹੁਣ ਵਿਆਹ ਕਦੋਂ ਹੋਣਾ?
ਜੀ ਬਿਲਕੁਲ ਜੀ, ਪੁੱਛਦੇ ਆ, ਬਟ ਇਹੀ ਆ ਸਾਡਾ ਮੇਨ ਇਹੀ ਆ, ਪਹਿਲੇ ਅਸੀਂ ਕਲਰ ਚੇਂਜ ਕਰਨਾ ਆ ਤੇ ਬਾਕੀ ਦੇਖੋ ਜੀ, ਬਾਕੀ ਵਿਆਹ ਵੀ ਜਲਦੀ ਹੋ ਜਾਣਾ ਆ। ਹਾਂਜੀ,
ਜਲਦੀ ਹੋ ਜਾਣਾ। ਤੁਸੀਂ ਫਰਵਰੀ ਵੈਸੇ ਮਹੀਨਾ ਵੀ ਉੱਥੇ ਦੱਸ ਆਏ।
ਉਹ ਉਹ ਪਤਾ ਨਹੀਂ ਹਾਲੇ ਦੇਖੋ।
ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ।
Thank you so much.
ਸੋ Mandeep Singh ਸ਼ਾਨਦਾਰ ਖੇਡ ਦੇ ਨਾਲ ਇਹਨਾਂ ਨੇ ਦੇਸ਼ ਦਾ ਜੋ ਹੈ ਮਾਣ ਵਧਾਇਆ ਹੈ। ਸੋ ਲਗਾਤਾਰ ਇਸੇ ਤਰ੍ਹਾਂ ਹਾਕੀ ਟੀਮ ਜੋ ਹੈ ਉਹ ਇਸ ਖੇਡ ਨੂੰ ਰਿਵਾਈਵ ਕਰਨ 'ਚ ਲੱਗੀ ਹੋਈ ਹੈ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਹਨਾਂ ਨੂੰ ਸਨਮਾਨਿਤ ਕੀਤਾ ਤੇ ਹਰ ਪਾਸੇ ਇਸ ਖੇਡ ਦੇ ਨਾਲ ਖਿਡਾਰੀਆਂ ਦੇ ਚਰਚੇ ਹੋ ਰਹੇ ਨੇ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak, ਚੰਡੀਗੜ੍ਹ।